ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਬਿਲਕੁਲ ਹੀ ਸਰਹੱਦ ਦੇ ਲਾਗੇ ਲੱਗਦਾ ਪਿੰਡ ਤੱਲਾ ਅਫਗਾਨਾਂ, ਤੱਲਾ ਅਫਗਾਨਾਂ ਦੀ ਤੁਹਾਨੂੰ ਸੈਰ ਕਰਾਉਣ ਲੱਗੇ ਆਂ। ਤੱਲਾ ਅਫਗਾਨਾਂ ਉਹ ਸ਼ਹਿਰ ਵਾ, ਉਹ ਪਿੰਡ ਵਾ ਕਿ ਜਿਹੜਾ ਭਲੇ ਸਮਿਆਂ ਦੇ ਵਿੱਚ 47 ਦੀ ਵੰਡ ਤੋਂ ਪਹਿਲਾਂ, ਜਦੋਂ ਹਿੰਦੁਸਤਾਨ ਤੇ pakistan ਦੋਵੇਂ ਹੀ ਜਿਹੜੇ ਦੇਸ਼ ਇਕੱਠੇ ਰਹਿੰਦੇ ਸੀ, ਜਦੋਂ ਹਿੰਦੂਆਂ ਦਾ ਮੁਸਲਮਾਨਾਂ ਦਾ ਭਾਈਚਾਰਾ ਬਹੁਤ ਜ਼ਿਆਦਾ ਪਿਆਰ ਹੁੰਦਾ ਸੀ, ਉਸ ਸਮੇਂ ਦਾ ਪਿੰਡ ਤੱਲਾ ਅਫਗਾਨਾਂ। ਤੇ ਅੱਜ ਅਸੀਂ ਉੱਥੇ ਪਹੁੰਚੇ ਆਂ, ਤੁਹਾਡੇ ਨਾਲ ਸਾਂਝੀਆਂ ਕਰਾਂਗੇ ਉੱਥੋਂ ਦੀਆਂ ਕੁਝ ਯਾਦਾਂ, ਕੁਝ ਲੋਕਾਂ ਨਾਲ ਗੱਲਾਂ ਬਾਤਾਂ ਕਰਾਂਗੇ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਤੇ ਆਓ ਚੱਲਦੇ ਆਂ ਪਿੰਡ ਦੀਆਂ ਗਲੀਆਂ 'ਚ, ਪਿੰਡ ਦੇ ਵਿੱਚੋਂ ਕੁਝ ਨਿਸ਼ਾਨੀਆਂ ਲੱਭਦੇ ਆਂ, ਕੁਝ ਗੱਲਾਂ ਬਾਤਾਂ ਕਰਦੇ ਆਂ ਤੇ ਆਓ ਚੱਲਦੇ ਆਂ ਸਾਡੇ ਨਾਲ। ਹਾਂਜੀ ਦੋਸਤੋ, ਅਸੀਂ ਆਂ ਪਿੰਡ ਤੱਲਾ ਅਫਗਾਨਾਂ ਦੇ ਪਿੰਡ ਦੇ ਵਿੱਚ ਗਲੀਆਂ ਦੀ ਸੈਰ ਕਰਨ ਲੱਗੇ ਆਂ, ਕੁਝ ਪੁਰਾਤਨ ਸਮੇਂ ਦੀਆਂ ਪੁਰਾਣੀਆਂ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆਂ। ਔਰ ਸਾਡੇ ਨਾਲ ਨੇ ਇੱਥੋਂ ਦੇ ਸਰਪੰਚ ਸਾਹਿਬ ਸਰਦਾਰ ਜਗਬੀਰ ਸਿੰਘ ਜੀ, ਤੇ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ, ਉਹਨਾਂ ਦੀ ਬਹੁਤ ਜ਼ਿਆਦਾ ਮਿਹਰਬਾਨੀ ਜਿਨ੍ਹਾਂ ਸਾਡੇ ਵਾਸਤੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਜਿਹੜਾ ਆਪਣੇ ਪਿੰਡ ਦੀ ਸਾਨੂੰ ਸੈਰ ਕਰਾਉਣ ਲੱਗੇ ਨੇ। ਅਸੀਂ ਸਰਪੰਚ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਉਹ ਪੁਰਾਤਨ ਸਮੇਂ ਦੀਆਂ ਕੁਝ ਯਾਦਾਂ, ਕਿ ਜਿਹੜਾ 47 ਦੀ ਵੰਡ ਤੋਂ ਪਹਿਲਾਂ ਦਾ ਜਿਹੜਾ ਸਮਾਂ ਸੀ, ਉਹ ਕੁਛ ਨਾ ਕੁਛ ਯਾਦਾਂ ਇੱਥੇ ਪਈਆਂ ਨੇ। ਤੇ ਆਓ ਆਪਾਂ ਚੱਲਦੇ ਆਂ ਪਿੰਡ ਦੇ ਅੰਦਰ। ਤੇ ਸਰਪੰਚ ਸਾਹਿਬ ਜੀ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ, ਮਿਹਰਬਾਨੀ, ਤੁਸੀਂ ਸਾਡੇ ਵਾਸਤੇ ਟਾਈਮ ਕੱਢਿਆ। ਤੇ ਆਓ ਚੱਲਦੇ ਆਂ ਪਿੰਡ ਦੇ ਅੰਦਰ।
ਪੁਰਾਣਾ ਚੁਬਾਰਾ ਤੇ ਹੈ, ਮੈਂ ਕਿਹਾ ਕੋਈ ਚੀਜ਼ ਛੱਡੀ ਹੈ ਕੋਈ ਇੱਟਾਂ ਇੱਥੇ ਹੈਗੀਆਂ ਇੱਟਾਂ ਨਿੱਕੀਆਂ ਕਿ ਨਹੀਂ?
ਸੋ ਪਿਤਾ ਤੇ ਸਾਡੀ ਆਵਾਜ਼ ਕੱਟੀ ਜਾਣੀ ਹੈ ਨਾ, ਉੱਥੇ ਮੈਂ ਆਪੇ ਲੱਭ ਲੈਣੀਆਂ ਹੁਣੇ ਵੇਖਿਓ।
ਕੋਈ ਨਹੀਂ, ਉਸ ਤਰ੍ਹਾਂ ਹੀ ਪੁਰਾਣਾ ਵੇਖਣਾ ਵੇਖਣਾ। ਨਿੱਕੀ ਇੱਟ ਦੀ ਵੇਖਣਾ।
ਹਾਂਜੀ ਦੋਸਤੋ, ਸਰਪੰਚ ਸਾਹਿਬ ਆਪਾਂ ਨੂੰ ਉਸ ਜਗ੍ਹਾ ਤੇ ਲੈ ਕੇ ਆਏ ਆ ਜਿੱਥੇ ਕਿ ਕਦੇ ਪੁਰਾਤਨ ਸਮੇਂ ਦੇ ਬਹੁਤ ਵੱਡੇ ਵੱਡੇ ਜਿਹੜੇ ਪੁਰਾਣੀਆਂ ਮੰਜ਼ਲਾਂ ਸੀ, ਪੁਰਾਣੇ ਚੁਬਾਰੇ ਸੀ ਤੇ ਸਾਨੂੰ ਉਹ ਦੱਸ ਰਹੇ ਸੀ। ਤੇ ਸਰਪੰਚ ਸਾਹਿਬ ਜੀ, ਇੱਥੇ ਫਿਰ ਮਤਲਬ ਕਿ ਹੁਣ ਜਿਹੜੀਆਂ ਉਹ ਨਿਸ਼ਾਨੀਆਂ ਚੁਬਾਰਿਆਂ ਦੀਆਂ, ਉਹ ਕਦੋਂ ਦੀਆਂ ਢਹਿ ਢੂਹ ਗਈਆਂ ਵਾ?
ਇਹਨੂੰ ਕੋਈ 25-30 ਸਾਲ ਹੋ ਗਏ ਆ ਢੱਠੇ ਨੂੰ। ਇਹ ਪੰਜ ਮੰਜ਼ਲਾ ਚੁਬਾਰਾ ਸੀ ਇੱਥੇ।
ਅੱਛਾ ਜੀ।
ਤੇ ਬਹੁਤ ਸੋਹਣਾ ਚੁਬਾਰਾ ਬਣਿਆ ਸੀ। ਇੱਕ ਇੱਥੇ ਸੀ, ਇੱਕ ਉੱਥੇ ਸੀ, ਉਹ ਵੀ ਪੰਜ ਮੰਜ਼ਲਾ ਸੀ।
ਅੱਛਾ, ਉਹ ਵੀ ਪੰਜ ਮੰਜ਼ਲਾ ਚੁਬਾਰਾ ਬਣਿਆ ਅੱਛਾ ਜੀ।
ਸੀ। ਇਹ ਵੀ ਪੰਜ ਮੰਜ਼ਲਾ ਸੀ। ਬਣਿਆ ਸਾਰਾ ਨਿੱਕੀ ਇੱਟ ਨਾਲ, ਨਾਨਕਸ਼ਾਹੀ ਇੱਟ ਨਾਲ ਬਣਿਆ ਸੀ।
ਨਾਨਕਸ਼ਾਹੀ ਨਿੱਕੀ ਇੱਟ ਦੇ ਨਾਲ।
ਨਿੱਕੀ ਇੱਟ ਨਾਲ। ਪਰ ਅੱਜ ਲੋਕਾਂ ਨੇ ਮਤਲਬ ਰੂੜੀ ਰਾੜੀ ਕੁੱਟਣ ਵਾਸਤੇ
ਮਤਲਬ ਉਹ ਸਾਰੀਆਂ ਨਿਸ਼ਾਨੀਆਂ ਅਲੋਪ ਹੋ ਗਈਆਂ ਨੇ, ਮਿਟ ਚੁੱਕੀਆਂ ਨੇ।
ਤੇ ਇਹਦਾ ਇਹ ਆ ਵੀ ਜਗ੍ਹਾ ਚੁਬਾਰੇ ਦੀ ਸਾਰੀ ਪਈ ਇੱਥੇ।
ਠੀਕ ਹੈ।
ਜਗ੍ਹਾ ਨਹੀਂ ਛੱਡੀ ਕਿਸੇ ਨੇ ਤੇ ਬਾਕੀ ਇੱਟ ਨਹੀਂ ਛੱਡੀ ਕੋਈ। ਇੱਟਾਂ।
ਹਾਂਜੀ ਦੋਸਤੋ, ਹੁਣ ਆਪਾਂ ਕੋਸ਼ਿਸ਼ ਕਰਦੇ ਆਂ ਕੋਈ ਨਿੱਕੀਆਂ ਇੱਟਾਂ ਲੱਭਣ ਦੀ, ਕਿਉਂਕਿ ਇਹ ਤੱਲਾ ਅਫਗਾਨਾਂ ਦਾ ਪਿੰਡ ਸੀ। ਉਸ ਸਮੇਂ ਦਾ ਪਿੰਡ ਆ ਜਦੋਂ ਹਿੰਦੂ ਤੇ ਮੁਸਲਮਾਨ ਜਿਹੜਾ ਭਾਈਚਾਰੇ ਵਾਂਗੂ ਰਲ ਕੇ ਰਹਿੰਦੇ ਸੀ, ਬਹੁਤ ਜ਼ਿਆਦਾ ਇਹਨਾਂ ਦੇ ਵਿੱਚ ਮੋਹ ਸੀ, ਪਿਆਰ ਸੀ। ਪਰ ਪਾਰਟੀਸ਼ਨ ਦੇ ਸਮੇਂ ਕੁਝ ਇਹੋ ਜਿਹੀਆਂ ਜਿਹੜੀਆਂ ਵਾ ਨੇਤਾਗਿਰੀਆਂ ਹੋਈਆਂ, ਜਿਹਦੇ ਕਰਕੇ ਜਿਹੜਾ ਵਾ ਇਹੋ ਜਿਹੀ ਪਾਰਟੀਸ਼ਨ ਹੋਈ ਕਿ ਦੁਨੀਆ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਵੱਢ ਫੱਟ ਹੋਈ ਸੀ। ਤੇ ਪਰ ਆਓ ਆਪਾਂ ਵੇਖਦੇ ਆਂ ਪੁਰਾਤਨ ਸਮੇਂ ਦੀਆਂ ਕੁਛ ਯਾਦਾਂ।
ਹਾਂਜੀ ਦੋਸਤੋ, ਜਿੱਥੇ ਕਦੀ ਪੁਰਾਤਨ ਸਮੇਂ ਦੇ ਸਮਿਆਂ ਵੇਲੇ, ਪੁਰਾਣੇ ਸਮਿਆਂ ਵੇਲੇ, ਭਲੇ ਸਮਿਆਂ ਵੇਲੇ ਜਿੱਥੇ ਪੰਜ ਪੰਜ ਮੰਜ਼ਲੀ ਚੁਬਾਰੇ ਹੋਇਆ ਕਰਦੇ ਸੀ, ਅੱਜ ਉਹ ਸਾਰੇ ਹੀ ਸਮੇਂ ਦੇ ਨਾਲ ਸਾਰੇ ਢਹਿ ਢੇਰੀ ਹੋ ਗਏ ਆ। ਪਰ ਤੁਸੀਂ ਮੇਰੇ ਹੱਥ ਦੇ ਵਿੱਚ ਵੇਖੋ ਕਿ ਇਹ ਨਾਨਕਸ਼ਾਹੀ ਨਿੱਕੀ ਇੱਟ ਆ, ਪੁਰਾਤਨ ਸਮੇਂ ਦੀ, ਜਿਹੜੀ ਅੱਜ ਵੀ ਆਪਣੇ ਹੋਣ ਦੀ ਗਵਾਹੀ ਭਰਦੀ ਆ। ਹਾਂਜੀ ਦੋਸਤੋ, ਸਮਾਂ ਬਦਲ ਜਾਂਦਾ ਏ, ਵਕਤ ਨਿਕਲ ਜਾਂਦਾ ਏ, ਪਰ ਆਪਣੀਆਂ ਜਿਹੜੀਆਂ ਯਾਦਾਂ ਨੇ ਉਹ ਸਾਰੀਆਂ ਪਿੱਛੇ ਛੱਡ ਜਾਂਦਾ ਵਾ। ਤੁਸੀਂ ਵੇਖ ਰਹੇ ਜੋ ਇੱਧਰ ਨੂੰ ਕਿ ਸਾਰਾ ਹੀ ਜਿਹੜਾ ਵਾ ਕੰਡੇ ਉਗਾਏ ਨੇ, ਝਾੜੀਆਂ ਉਗਾਈਆਂ ਨੇ, ਉਹਨਾਂ ਦੇ ਵਿੱਚ ਜਿਹੜੀਆਂ ਕੁਝ ਯਾਦਾਂ ਵਾ, ਹੁਣ ਤੇ ਅਸੀਂ ਅੱਗੇ ਜਾ ਨਹੀਂ ਸਕਦੇ, ਕਿਉਂਕਿ ਤੁਹਾਨੂੰ ਪਤਾ ਕਿ ਸਾਉਣ ਦਾ ਮਹੀਨਾ ਚੱਲ ਰਿਹਾ ਤੇ ਸੱਪ ਕੀੜੇ ਦਾ ਵੀ ਬਹੁਤ ਜ਼ਿਆਦਾ ਡਰ ਆ। ਉਹਦੇ ਅੰਦਰ ਕੁਝ ਨਿਸ਼ਾਨੀਆਂ ਹੈਗੀਆਂ। ਤੁਸੀਂ ਮੇਰੇ ਸਾਹਮਣੇ ਵੇਖੋ ਕਿ ਪੁਰਾਣੇ ਸਮੇਂ ਦੀ ਜਿਹੜੀ ਪੁਰਾਤਨ ਸਮੇਂ ਦੀ ਕੰਧ ਵਾ, ਉਹ ਅੱਜ ਵੀ ਆਪਣੇ ਜਿਹੜਾ ਹੋਣ ਦੀ ਗਵਾਹੀ ਭਰ ਰਹੀ ਆ। ਤੇ ਇਹ ਨਾਨਕਸ਼ਾਹੀ ਇੱਟ ਆ ਮੇਰੇ ਹੱਥ ਦੇ ਵਿੱਚ, ਅੱਜ ਦੇ ਸਮੇਂ ਤੱਕ ਜਿਹੜੀ ਆ ਇੱਟ ਇਹ ਬਚੀ ਆ, ਕਿਉਂਕਿ ਤੁਸੀਂ ਅੱਜ ਕੱਲ੍ਹ ਕੋਠੀਆਂ ਪਾਉਂਦੇ ਜੋ, ਕੋਈ 10-20 ਸਾਲ ਤੱਕ ਜਿਹੜੀਆਂ ਕੋਠੀਆਂ ਬਿਲਕੁਲ ਹੀ ਜਿਹੜਾ ਜਵਾਬ ਦੇ ਜਾਂਦੀਆਂ ਨੇ, ਕਲਰ ਖਰਾਬ ਹੋ ਜਾਂਦੇ ਆ। ਪਰ ਪੁਰਾਤਨ ਸਮੇਂ ਦੇ ਜਿਹੜੇ ਇਹ ਪੁਰਾਣੇ ਮਹਿਲ ਵਾ, ਇਹ ਜੁਗਾਂ ਜੁਗਾਂ ਤੱਕ ਜਿਹੜੇ ਵਾ ਇਸ ਤਰ੍ਹਾਂ ਹੀ ਰਹਿੰਦੇ ਆ। ਤੇ ਤੁਸੀਂ ਵੇਖੋ ਮੇਰੇ ਸਾਹਮਣੇ ਕਿ ਅੱਜ ਵੀ ਜਿਹੜੀ ਉਹ ਬਿਲਕੁਲ ਹੀ ਕੰਧ ਜਿਹੜੀ ਆ ਥੋੜ੍ਹੀ ਬਚੀ ਆ, ਪਰ ਨਿਸ਼ਾਨੀਆਂ ਅੱਜ ਵੀ ਇੱਥੇ ਮੌਜੂਦ ਨੇ। ਹਾਂਜੀ ਦੋਸਤੋ, ਪਿੰਡ ਤੱਲਾ ਅਫਗਾਨਾਂ ਦੀਆਂ ਕੁਝ ਨਿਸ਼ਾਨੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨ ਰਹੇ ਹਾਂ। ਹੁਣ ਮੈਂ ਰਿਸਕ ਲੈ ਕੇ ਇਹਦੀ ਕੰਡਿਆਂ ਥਾਣੀ ਲੰਘ ਕੇ ਤੇ ਅੱਗੇ ਜਾ ਰਿਹਾ ਵਾਂ, ਤੁਹਾਨੂੰ ਉਹ ਇੱਟਾਂ ਵਿਖਾਉਣ ਜਾ ਰਿਹਾ ਵਾਂ। ਉਹ ਲੋਕਾਂ ਦੇ ਭਾਅ ਦੀਆਂ ਇੱਟਾਂ ਨੇ, ਉਹ ਇੱਟਾਂ ਨਹੀਂ, ਉਹ ਪੁਰਾਣੀਆਂ ਯਾਦਾਂ ਨੇ, ਉਹ ਪੁਰਾਣੀਆਂ ਨਿਸ਼ਾਨੀਆਂ ਨੇ, ਉਹ ਉਸ ਸਮੇਂ ਦੀਆਂ ਨਿਸ਼ਾਨੀਆਂ ਨੇ ਜਿਹੜਾ ਅੱਜ ਤੋਂ ਕੋਈ 2-4 ਸਾਲ, 100 ਸਾਲ ਜਿਹੜੇ ਪਹਿਲਾਂ ਯੁੱਗ ਬੀਤ ਗਿਆ। ਤੇ ਆਓ ਸਾਡੇ ਨਾਲ ਉਹ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ ਵੇਖਦੇ ਹਾਂ। ਕਿਆ ਬਾਤ ਹੈ ਜੀ, ਇੱਟਾਂ ਅੱਜ ਵੀ ਮੌਜੂਦ ਨੇ, ਇੱਕ ਢੇਰ ਇੱਥੇ ਲੱਗਿਆ ਵਾ, ਪਰ ਉਸ ਸਮੇਂ ਦੇ ਜਿਹੜੇ ਮਹਿਲ ਆ ਅੱਜ ਬਿਲਕੁਲ ਹੀ ਢਹਿ ਢੇਰੀ ਹੋ ਗਏ ਆ। ਉਹ ਸਮੇਂ ਦੇ ਨਾਲ ਸਾਰਾ ਕੁਝ ਬਦਲ ਚੁੱਕਾ ਵਾ। ਇਹ ਜਿਹੜੀਆਂ ਇੱਟਾਂ ਨੇ ਅੱਜ ਵੀ ਕਹਿੰਦੇ ਕਿ ਲੋਕਾਂ ਦੇ ਕੰਮ ਆਈਆਂ ਵਾ। ਲੋਕਾਂ ਨੇ ਇਹਨਾਂ ਦੀ ਜਿਹੜੀ ਰੋੜੀ ਕੁੱਟ ਕੇ ਤੇ ਫਰਸ਼ਾਂ ਦੇ ਥੱਲੇ ਪਾਈ ਆ, ਕਿਉਂਕਿ ਇਹ ਅੱਜ ਤੱਕ ਵੀ ਇੱਟਾਂ ਜਿਹੜੀਆਂ ਵਾ ਚੱਲ ਰਹੀਆਂ ਵਾ। ਇਹ ਪਿੰਡ ਹੈਗਾ ਜੀ ਸੌੜੀਆਂ ਦੇ ਲਾਗੇ, ਜਿਹਦੀ ਮੇਰੇ ਚੈਨਲ ਤੇ ਪਹਿਲਾਂ ਵੀ ਵੀਡੀਓ ਪਈ ਆ। ਪਿੰਡ ਸੌੜੀਆਂ ਉਹ ਸ਼ਹਿਰ ਸੀ ਕਿ ਕਹਿੰਦੇ ਆ ਕਿ ਦੁਨੀਆ ਦਾ ਸਭ ਤੋਂ ਵੱਡਾ ਸ਼ਹਿਰ ਸੀ। ਜਿਹੜੀ ਚੀਜ਼ ਕਦੀ ਕਿਤੋਂ ਨਹੀਂ ਸੀ ਮਿਲਦੀ, ਉਹ ਸੌੜੀਆਂ ਸ਼ਹਿਰ ਦੇ ਵਿੱਚੋਂ ਮਿਲਦੀ ਸੀ। ਔਰ ਸੌੜੀਆਂ ਸ਼ਹਿਰ ਤੋਂ ਇਹ ਬਿਲਕੁਲ ਹੀ 2 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਤੱਲਾ ਅਫਗਾਨਾ। ਹਾਂਜੀ ਦੋਸਤੋ, ਤੁਸੀਂ ਉਹ ਕਹਾਵਤ ਤੇ ਸੁਣੀ ਆ ਕਿ ਨਵਾਂ 9 ਦਿਨ ਤੇ ਪੁਰਾਣਾ 100 ਦਿਨ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਇੰਨੀ ਉਮਰ ਹੰਢਾਉਣਾ, ਇੰਨੀ ਉਮਰ ਜਿਹੜਾ ਵਾ ਭੋਗਣਾ ਬਹੁਤ ਹੀ ਜਿਹੜੀ ਵੱਡੀ ਗੱਲ ਵਾ। ਔਰ ਸਾਡੇ ਨਾਲ, ਕੀ ਨਾਮ ਦੱਸਿਆ ਸੀ ਆਪਣਾ?
ہیں؟
اپنا نام کی دسیا سی باپو جی؟
ਮਾਝਾ।
ਮਾਝਾ۔ ساڈے نال باپو ਮਾਝਾ ਜੀ ਇਸ ਤੱਲਾ ਅਫਗਾਨਾਂ ਦੇ ਪਿੰਡ ਦੇ ਨੇ ਤੇ ਕਰਦੇ ਉਹਨਾਂ ਨਾਲ ਗੱਲਬਾਤ, ਕੁਝ ਉਹਨਾਂ ਨਾਲ ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ ਆਂ। ਤੇ ਬਾਪੂ ਜੀ, ਇਹ ਕਿੰਨੀ ਉਮਰ ਹੋ ਗਈ ਆਪਣੀ?
ਉਮਰ ਬਥੇਰੀ ਹੋ ਗਈ।
ਕਿੰਨੀ ਕੁ, 100 ਸਾਲ ਜਾਂ 90 ਸਾਲ?
100 ਸਾਲ ਤੋਂ ਉੱਪਰ।
100 ਸਾਲ ਤੋਂ ਉੱਤੇ ਆ?
ਆਹੋ।
ਕਿਆ ਬਾਤ ਹੈ ਬਾਪੂ ਜੀ, ਬੜੇ ਕਰਮਾਂ ਵਾਲੇ ਜੇ ਕਿ ਤੁਸੀਂ 100 ਸਾਲ ਤੋਂ ਵੀ ਉੱਪਰ ਤੁਹਾਡੀ ਉਮਰ ਹੋ ਗਈ ਆ।
ਮੈਂ ਉਹ ਮਹਾਰਾਜ ਦਾ ਘਰ ਬਣਾਇਆ।
ਅੱਛਾ ਜੀ।
ਰਹਿੰਦੀ ਦੁਨੀਆ ਤੱਕ ਨਾਂ ਰਹੇਗਾ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹ ਜਿਹੜੀ ਚਰਚ ਹੈ, ਇਹ ਤੁਸੀਂ ਆਪ ਬਣਵਾਈ ਆ?
ਹਾਂ।
ਫਿਰ ਤੇ ਬਹੁਤ ਵਧੀਆ ਗੱਲ ਹੈ।
ਲਿਆ ਮੁੱਲ।
ਹਾਂਜੀ।
ਮੁੜ ਕੇ ਬਾਅਦ ਚ ਭਾਈਆਂ ਨੂੰ ਦੇ ਦਿੱਤਾ।
ਠੀਕ ਆ। ਅੱਛਾ ਬਾਪੂ ਜੀ, ਮੈਨੂੰ ਇਹ ਦੱਸੋ ਕਿ ਜਿਹੜਾ ਇਹ ਤੱਲਾ ਅਫਗਾਨਾਂ ਵਾ, ਇੱਥੇ ਨਿੱਕੀ ਇੱਟ ਦੇ ਚੁਬਾਰੇ ਕਿੰਨੇ ਕੁ ਤੁਸੀਂ ਆਪਣੀ ਹੋਸ਼ 'ਚ ਵੇਖੇ ਸੀ?
ਬੜੇ ਸਨ।
ਅੱਛਾ ਜੀ।
ਇੱਕ ਨਹੀਂ ਸੀ, ਸਭ ਨਿੱਕੀ ਇੱਟ ਈ ਸੀ।
ਨਿੱਕੀ ਇੱਟ ਦੇ ਚੁਬਾਰੇ। ਸੌੜੀਆਂ ਸ਼ਹਿਰ ਇੱਥੋਂ ਹੈਗਾ ਵਾ ਸਾਰਾ 1-2 ਕਿਲੋਮੀਟਰ ਦੂਰ ਤੇ, ਹਨਾ?
ਹਾਂ।
ਉਹ ਕਿੱਡਾ ਕੁ ਸ਼ਹਿਰ ਹੁੰਦਾ ਸੀ ਤੇ ਇਹ ਕਿੱਡਾ ਕੁ ਸ਼ਹਿਰ ਹੁੰਦਾ ਸੀ?
ਇਹ ਹਿਸਾਬ ਨਾਲ, ਉੱਥੇ ਦੇ ਹਿਸਾਬ ਨਾਲ ਜਿਹੜੀ ਚੀਜ਼ ਉੱਥੋਂ ਮਿਲਦੀ ਸੀ ਨਾ ਸੌੜੀਆਂ ਤੋਂ,
ਹਾਂਜੀ।
ਤੇ ਉਹ ਤੇ ਕਿਤੇ ਨਹੀਂ ਮਿਲ ਸਕਦੀ।
ਕਿਆ ਬਾਤ ਆ। ਦੋਸਤੋ, ਮੈਂ ਪਿਛਲੀ ਬਾਜ਼ਾਰ ਸੀ, ਹਨਾ?
ਬਾਜ਼ਾਰ ਵੀਡੀਓ ਸੀ। ਹਾਂ।
ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ।
ਬਾਹਰ ਜਿਹੜਾ ਤੇ ਜਾਂਦੇ ਆ, ਉਧਰੋਂ ਸੜਕ ਤੋਂ ਆਈਏ।
ਹਾਂਜੀ। ਜੀ।
ਤੋੜ ਬਾਜ਼ਾਰ ਸੀ।
ਅੱਛਾ ਜੀ।
ਖਤਰਮਣ ਬਹੁਤਾ ਸੀ।
ਖਤਰਮਾ ਯਾਨੀ ਕਿ ਖੱਤਰੀ ਕੌਮ ਬਹੁਤ ਜ਼ਿਆਦਾ ਸੀ।
ਆਹੋ, ਆਹੋ।
ਠੀਕ ਹੈ।
ਖੱਤਰੀ ਸਾਹਿਬ।
ਅੱਛਾ, ਤੇ ਇਸ ਪਿੰਡ ਦੇ ਵਿੱਚ ਜਿਹੜੇ ਚੁਬਾਰੇ ਵਾ, ਤੁਸੀਂ ਆਪਣੀ ਜਦੋਂ ਕਿੰਨੇ ਸਾਲਾਂ ਦੇ ਸੀ ਜਦੋਂ ਉਹ ਚੁਬਾਰੇ ਵੇਖੇ ਸੀ?
ਹਾਂ। ਜੀ, ਮੈਂ 20 ਸਾਲਾਂ ਦਾ।
ਅੱਛਾ, ਤੁਹਾਡੀ ਉਮਰ 20 ਸਾਲ ਦੀ ਸੀ ਜਦੋਂ ਇੱਥੇ ਪਿੰਡ ਦੇ ਵਿੱਚ ਬਹੁਤ ਵੱਡੇ ਵੱਡੇ ਚੁਬਾਰੇ ਸੀ।
ਇਹ ਪਰੇ ਹੈਗਾ ਸੀ ਖਾਂ ਮੁਸਲਮਾਨ।
ਕੀ?
ਮੁਸਲਮਾਨ ਸੀ ਖਾਂ।
ਖਾਨ?
ਨਹੀਂ, ਖਾਂ ਸੀ।
ਠੀਕ ਆ।
ਉਹਦੀ ਬੱਧੀ ਨਹੀਂ ਛੁੱਟਦੀ।
ਇੰਨੀ ਉਹਦੀ ਚੱਲਦੀ ਸੀ।
ਇੰਨੀ ਚੱਲਦੀ। ਪੁਲਿਸ ਆਉਣੀ ਆ।
ਹਾਂਜੀ।
ਬਾਹਰ ਬਾਗੇ।
ਹਾਂਜੀ।
ਆਹ ਜਿੱਥੇ ਹੁਣ ਬਣਿਆ ਤੇ ਅੱਡਾ।
ਹਾਂਜੀ, ਹਾਂਜੀ।
ਉੱਥੇ ਚੌਕੀਦਾਰ ਨੂੰ ਜਾਣਾ, ਸੁਨੇਹਾ ਘੱਲਣਾ, ਉਹਨੇ ਇੱਥੋਂ ਜਾਣਾ ਈ ਜਦੋਂ।
ਠੀਕ।
ਮੰਗਣ ਚੌਕੀਦਾਰ ਸੀ।
ਠੀਕ ਹੈ। ਹਾਂਜੀ ਦੋਸਤੋ, ਬਾਪੂ ਥੋੜ੍ਹੀ ਕੁ ਨਾ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਆ। ਬਾਪੂ ਜੀ ਕਹਿ ਰਹੇ ਕਿ ਪਿੰਡ ਦੇ ਵਿੱਚ ਵੜਦਿਆਂ ਹੀ ਜਿੱਥੇ ਪਾਰਕ ਬਣੀ ਆ, ਉੱਥੇ ਕੋਈ ਮੁਸਲਮਾਨ ਸੀ, ਜਿਹਦੀ ਬਹੁਤ ਹੀ ਵੱਡੀ ਜਿਹੜੀ ਕੋਠੀ ਹੁੰਦੀ ਸੀ ਤੇ ਕਹਿੰਦੇ ਆ ਕਿ ਇੰਨੀ ਕੁ ਉਹਦੀ ਚੱਲਦੀ ਸੀ ਕਿ ਉਹਦੀ ਬੱਧੀ ਨਹੀਂ ਸੀ ਛੁੱਟਦੀ।
ਬੱਧੀ ਨਹੀਂ ਛੁੱਟਦੀ।
ਠੀਕ ਹੈ ਜੀ।
ਪੁਲਿਸ ਆਉਣੀ ਆ।
ਹਾਂਜੀ।
ਉੱਥੇ ਬਾਹਰ ਬਹਿਣਾ।
ਠੀਕ ਹੈ ਜੀ।
ਉਹਨੇ ਆਵਾਜ਼ ਚੌਕੀਦਾਰ ਨੇ ਆਖਣਾ ਤੇ ਤੂੰ ਮੇਰੇ ਪੁੱਛੇ ਤੋਂ ਉਹਨੇ ਖਾਂ نے، ٹھیک۔ ਮੇਰੇ ਪੁੱਛੇ ਤੋਂ ਬਗੈਰ ਕਿਉਂ ਆਏ ਕਿਉਂ ਜੀ?
اچھا، ایہہ ਬਾਪੂ ਜੀ, ਮੈਂ ਪਿੰਡ ਦੇ ਵਿੱਚ ਘੁੰਮ ਕੇ ਵੇਖਿਆ ਕਾਫੀ, ਉਹ ਕੰਡਿਆਂ ਦੇ ਵਿੱਚੋਂ ਦੀ, ਝਾੜੀਆਂ ਦੇ ਵਿੱਚੋਂ ਦੀ ਜਾ ਕੇ ਵੇਖਿਆ ਕਿ ਪੁਰਾਤਨ ਸਮੇਂ ਦੀ ਪੁਰਾਣੀ ਜਿਹੜੀ ਮਸੀਤ ਵਾ, ਉਹ ਅੱਜ ਵੀ ਮੈਂ ਵੇਖ ਕੇ ਆਇਆ ਵਾਂ।
ਐਡਾ ਪਿੰਡ ਵੱਡਾ ਸੀ।
ਹਾਂ। ਇਸ ਪਿੰਡ ਦੇ ਵਿੱਚ ਹੋਰ ਮਸੀਤਾਂ ਕਿੰਨੀਆਂ ਕੁ ਸੀ?
ਹੈਂ?
ਹੋਰ ਪਿੰਡ 'ਚੋਂ ਮਸੀਤਾਂ ਹੈਗੀਆਂ ਸੀਗੀਆਂ? ਮਸੀਤਾਂ ਹੈਗੀਆਂ ਸੀ ਪਿੰਡ 'ਚ ਹੋਰ?
ਹਾਂ।
ਕਿੰਨੀਆਂ ਸੀ?
ਕਦਰਮਾ ਪਿੰਡ ਸੀ ਜਾਂ ਸਾਡੇ ਸਾਈ ਭਰਾ ਦਾ।
ٹھیک ہے جی۔
ہور کوئی نہیں سی۔
اچھا، یعنی کہ تسیں اپنی ہوش آواز دے وچ ایتھے جیہڑے پورے سارے چبارے ویکھے آ، ہاں۔ جیہڑے اج اوہ ڈھہہ ڈھیری ہو گئے۔
ہاں۔
تسیں دس سکدے کہ
آہ چبارا سی اک۔
ہاں جی۔
ایتھے۔
ٹھیک ہے جی۔
اک دوجا بڑا اوہ سرپنچ کرنیل سنگھ۔
ہاں جی۔
اوہدے گھر کول۔
باپو جی، کنا کو چر ہویا کہ چباریاں دا ہن ڈھہہ ڈھوہ گئے، کنا کو سماں ہو گیا؟
ایہناں ہی ڈھائے نیں کہ۔
اچھا، لوکاں نے ورت ورت لئے آ، کیونکہ جنہاں دے چبارے سی اوہ تے رہے نہیں، اوہ تے چلے گئے۔
نا، سب گئے۔
ٹھیک ہے جی۔
مگروں ایہناں ہی ڈھائے نیں۔
ہاں جی دوستو، باپو نال گلاں کیتیاں، کجھ پرانیاں یاداں کجھ ایہناں دے نال سانجھیاں کیتیاں۔ تے باپو جی، کوئی 47 دے ویلے دی ونڈ، جدوں مسلمان تے ہندوستاناں دا بٹوارا ہویا سی، ہاں۔ اودوں دا کجھ یاد آ؟
ہاں۔
اچھا، اودوں کدوں، کنے چر دے؟
اج pakistan تے ਹਿੰਦੁਸਤਾਨ بنیا۔
ہاں جی۔
اودوں میں 20 سالاں دا۔
اچھا جی۔
میری ساری مسلمان جنے سارے میرے یار سن۔
یار دوست سی تہاڈے مسلمان؟
ہاں۔
اس جدوں ਪਿੰਡ ਤੋਂ اٹھ ਕੇ گئے تے اودوں تہانوں کنا کو دکھ ہویا سی؟
اٹھ کے جانا سی وچارا، جدوں ڈانگ پھردی سی تے اوہناں اوہ ریس تے بہنا سی۔
نہیں، اس گل دا تہانوں دکھ ہویا کہ تہاڈے یار دوست جدوں ایتھوں گئے؟
اوہو، ہن تیرے نال میرا پریم ہے۔
جی۔
تینوں ایتھے کوئی کردیا ہووے کجھ۔
ہاں جی، ہاں جی۔
تے مینوں پیڑ نہیں؟
ہاں، ایہہ گل تے ہے یار، صحیح گل۔
ایسا ساڈیاں اک برکیاں ہوندیاں۔
ٹھیک ہے۔
مسلماناں دیاں تے ساڈیاں۔
ہاں جی۔
ہاں جی۔
یعنی کہ روٹی سانجھی سی، پیار سانجھا سی۔ دوستو، باپو نال گل کیتی، کجھ پرانیاں یاداں، کجھ نویاں یاداں تہاڈے نال سانجھیاں کیتیاں، اوس سمیں دیاں یاداں سانجھیاں کیتیاں کہ جدوں 47 دی ونڈ ہوئی سی، جدوں ایتھوں مسلمان ایہناں دے یار دوست ایتھوں چھڈ کے گئے تے کہندے آ کہ سانوں بہت زیادہ دکھ ہویا۔ کجھ اوہ گلاں ایہناں توں پچھیاں کہ جیہڑیاں جدوں ایتھے ਤੱਲਾ ਅਫਗਾਨਾਂ ਦੇ وچ جیہڑے آ پرانے دروازے جاں پرانے چبارے ہویا کردے سی، اوس سمیں دیاں گلاں پچھیاں۔ تے آؤ ہن آپاں اگے نوں چلدے آں تے کردے آں ہور لوکاں نال گلاں باتاں۔ ہاں جی دوستو، کوشش کیتی آ ایہناں پنج منزلی چباریاں دے لاگے کوشش کیتی آ۔ تسیں سامنے میرے پچھے ویکھو کہ پراتن سمیں دی پرانی مسیت آ، جیہدے وچ مسلمان بیٹھ کے اپنی نماز جیہڑا اوہ پڑھیا کردے سیگے۔ تے اسیں ہن کوشش کرن لگے آں ایدھر دی جان دی۔ تے آؤ آپاں ویکھدے آں پراتن سمیں دی پرانی مسیت، جیہڑی اج وی اپنے ایتھے ہون دی گواہی بھر رہی آ، اج وی موجود اے۔ تے آؤ ویکھدے آں پرانی مسیت۔
ہاں جی دوستو، ہندو، ਮੁਸਲਮਾਨ ਤੇ ਸਾਰਿਆਂ ਦਾ ਧਰਮ ਜੇਹੜੇ ਆ ਸਾਂਝੇ ਆ, ਕਿਉਂਕਿ ਸਾਡੇ ਜੇਹੜੇ ਪੰਜਾਬੀ ਆ ਸਾਰਿਆਂ ਧਰਮਾਂ ਨੂੰ ਹੀ ਪਿਆਰ ਕਰਦੇ ਆ। ਤੁਸੀਂ ਜਾਣਦੇ ਹੋ, ਮੈਂ ਆਪਣੀ ਵੀਡੀਓ 'ਚ ਕਾਫੀ ਵਾਰੀ ਤੁਹਾਨੂੰ ਬਹੁਤ ਵਾਰੀ ਦੱਸਿਆ ਵਾ ਕਿ ਸ੍ਰੀ ਹਰਿਮੰਦਰ ਸਾਹਿਬ ਦੀ ਜੇਹੜੀ ਨੀਂਹ ਆ, ਉਹ ਇੱਕ ਮੁਸਲਮਾਨ ਫਕੀਰ ਮੀਆਂ ਮੀਰ ਨੇ ਰੱਖੀ ਸੀ। ਤੇ ਧਰਮ ਕੋਈ ਵੀ ਹੋਵੇ, ਕਿਸੇ ਦਾ ਵੀ ਹੋਵੇ, ਉਹਨਾਂ ਦਾ ਸਤਿਕਾਰ ਕਰਨਾ ਬਣਦਾ ਏ। ਤੇ ਮੈਂ ਤੇ ਸਰਪੰਚ ਸਾਹਿਬ ਸਭ ਤੋਂ ਪਹਿਲਾਂ ਅਸੀਂ ਆਪਣੇ ਬੂਟ ਲਾਹ ਕੇ ਤੇ ਫਿਰ ਅੰਦਰ ਚੱਲੇ ਆਂ ਤੇ ਅੰਦਰ ਜਾ ਕੇ ਤੁਹਾਨੂੰ ਆਪਾਂ ਇੱਥੋਂ ਦੀ ਜੇਹੜੀ ਪੁਰਾਤਨ ਸਮੇਂ ਦੀ ਮਸੀਤ ਵਾ, ਉਹਦੇ ਦਰਸ਼ਨ ਕਰਾਉਂਦੇ ਆਂ। ਤੋ ਸਰਦਾਰ ਜਗਬੀਰ ਸਿੰਘ ਜੀ ਸਰਪੰਚ ਸਾਹਿਬ, ਤੇ ਆਪਾਂ ਚੱਲੇ ਆਂ ਹੁਣ ਮਸੀਤ ਦੇ ਅੰਦਰ ਤੇ ਕਰਦੇ ਆਂ ਆਪਾਂ ਦਰਸ਼ਨ। ਕਿਆ ਬਾਤ ਆ ਜੀ। ਹਾਂਜੀ, ਤੁਸੀਂ ਵੇਖ ਰਹੇ ਜੋ ਕਿ ਮਸੀਤ ਜੇਹੜੀ ਆ ਅੱਜ ਵੀ ਬਿਲਕੁਲ ਹੀ ਐ ਸਹੀ ਸੋਹਣੇ ਜਿਹੇ ਤਰੀਕੇ ਨਾਲ ਖੜੀ ਆ ਔਰ ਇਹਦੇ 'ਚ ਜੇਹੜੇ ਰੰਗ ਰੋਗਨ ਹੋਏ ਆ, ਉਹ ਅੱਜ ਵੀ ਮੌਜੂਦ ਨੇ, ਕਿਉਂਕਿ ਪੁਰਾਣੀਆਂ ਜੇਹੜੀਆਂ ਚੀਜ਼ਾਂ ਨੇ ਬਹੁਤ ਹੀ ਮਜ਼ਬੂਤੀ ਦੇ ਨਾਲ ਬਣਾਈਆਂ ਜਾਂਦੀਆਂ ਸੀਗੀਆਂ। ਤੇ ਪੁਰਾਣੀ ਇਮਾਰਤ ਤੇ ਇਹ ਉਹਨਾਂ ਦੀ ਇਬਾਦਤਗਾਹ ਏ, ਜਿਹਦੇ 'ਚ ਬੈਠ ਕੇ ਮੁਸਲਮਾਨ ਜੇਹੜਾ ਵਾ ਆਪਣੀ ਨਮਾਜ਼ ਪੜ੍ਹਿਆ ਕਰਦੇ ਸੀ, ਆਪਣੀ ਜੇਹੜੀ ਆ ਰੱਬ ਨੂੰ ਮੰਨਿਆ ਕਰਦੇ ਸੀਗੇ। ਤੇ ਤੁਸੀਂ ਥੋੜਾ ਕੈਮਰੇ ਨਾਲ ਸਾਰਾ ਵਿਖਾ ਦਿਓ। ਭਲਾ ਘਰ ਵਾਲੇ ਉੱਤੋਂ ਆ ਜਾਣ, ਕਿਹਨੂੰ ਪੁੱਛੇ ਵੜੇ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ ਦੋਸਤੋ, ਆਪਾਂ ਪਿੰਡ ਦੇ ਵਿੱਚ ਘੁੰਮਦਿਆਂ ਘੁੰਮਦਿਆਂ ਇੱਕ ਘਰ ਦੇ ਵਿੱਚ ਆਏ ਆਂ ਔਰ ਬੜਾ ਮਨ ਖੁਸ਼ ਹੋਇਆ ਕਿ ਜੇਹੜਾ ਨਿੱਕੀ ਇੱਟ ਆ, ਨਾਨਕਸ਼ਾਹੀ ਇੱਟ ਦਾ ਜੇਹੜਾ ਉਹਨਾਂ ਨੇ ਫਰਸ਼ ਪਾਇਆ ਵਾ। ਤੁਸੀਂ ਮੇਰੇ ਨਾਲ ਆਓ ਕਿ ਆਪਾਂ ਤੁਹਾਨੂੰ ਵਿਖਾਉਨੇ ਆਂ। ਇਹ ਤੁਸੀਂ ਵੇਖੋ ਕਿ ਸਾਰੀ ਹੀ ਜੇਹੜੀ ਨਾਨਕਸ਼ਾਹੀ ਇੱਟ ਲੱਗੀ ਆ, ਉਹੋ ਹੀ 400-500 ਸਾਲ ਪੁਰਾਣੀ ਇੱਟ ਆ, ਜਦੋਂ ਇੱਥੇ ਮੁਸਲਮਾਨ ਬਹੁਤ ਹੀ ਜੇਹੜਾ ਗਹਿਮਾ ਗਹਿਮੀ ਦੇ ਨਾਲ ਰਿਹਾ ਕਰਦੇ ਸੀ, ਜਦੋਂ ਹਿੰਦੂ ਮੁਸਲਮਾਨ ਭਾਈਚਾਰੇ ਦਾ ਬਹੁਤ ਜ਼ਿਆਦਾ ਪਿਆਰ ਸੀ, ਉਸੇ ਸਮੇਂ ਦੀਆਂ ਇਹ ਪਿਆਰ ਦੀਆਂ ਨਿਸ਼ਾਨੀਆਂ, ਉਸੇ ਸਮੇਂ ਦੀਆਂ ਹੀ ਇਹ ਇੱਟਾਂ ਅੱਜ ਵੀ ਇਸ ਪਿੰਡ ਦੇ ਲੋਕ ਜੇਹੜਾ ਵਾ ਉਹ ਬੜੇ ਸੋਹਣੇ ਤਰੀਕੇ ਨਾਲ ਵਰਤ ਰਹੇ ਆ। ਔਰ ਤੁਸੀਂ ਮੇਰੇ ਥੱਲੇ ਵੇਖੋ ਕਿ ਇਹ ਜੇਹੜਾ ਵਾ ਸਾਰਾ ਫਰਸ਼ ਪਾਇਆ। ਤੇ ਬੀਬੀ ਜੀ, ਅੰਦਰ ਨਿੱਕੀ ਇੱਟ ਕਿ ਦੂਜੀ ਆ? ਆ ਨਿੱਕੀ ਇੱਟ ਆ, ਹਨਾ? ਤੁਸੀਂ ਸਾਹਮਣੇ ਵੇਖੋ ਕਿ ਨਿੱਕੀ ਇੱਟ ਦਾ ਅੰਦਰ ਵੀ ਫਰਸ਼ ਪਾਇਆ ਵਾ ਤੇ ਬਾਹਰ ਵਿਹੜੇ ਦੇ ਵਿੱਚ ਵੀ ਨਿੱਕੀ ਇੱਟ ਹੀ ਜੇਹੜਾ ਲੱਗੀ ਆ, ਨਾਨਕਸ਼ਾਹੀ ਇੱਟ ਲੱਗੀ ਆ। ਇੱਧਰ ਵੀ ਵਿਖਾ ਦਿਓ ਤੁਸੀਂ। ਕਿਆ ਬਾਤ ਆ ਜੀ। ਪਿੰਡ ਦੀਆਂ ਨਿਸ਼ਾਨੀਆਂ ਵੇਖ ਕੇ, ਉਹ ਮਸਜਿਦ ਵੇਖ ਕੇ, ਉਹ ਪੰਜ ਮੰਜ਼ਲੀ ਜੇਹੜੇ ਚੁਬਾਰੇ ਅੱਜ ਢਹਿ ਢੇਰੀ ਹੋ ਗਏ ਨੇ, ਉਹ ਐਦਾਂ ਲੱਗਦਾ ਕਿ ਜਿੱਦਾਂ ਅੱਜ ਵੀ ਇਸ ਪਿੰਡ ਦੇ ਵਿੱਚ ਮੌਜੂਦ ਨੇ।
ਹੋਰ ਚਾਚਾ?
اوہنے مینوں کیتا تے اوہنوں نا ضلع سیکرٹری the phone آیا سی۔ میں تاں اوہنے کیتا۔ ہور جی۔ ایتھے ای میں تاں پہلی وار، میں نئیں کدی وڑیا اوتھے۔
ایہہ جمے پئے ایتھے؟
آہو۔
سارا رب دا گھر ہووے۔
ہاں، نئیں نئیں، بڑی ودھیا بنی آ اوہ۔ اوہنوں نہ گوائیں، بھاویں جنی مرضی جو مرضی بنے، اوہ رب بنے۔
اوہ نا شہورے پنج چھ ہونیاں۔ ہاں جی دوستو، پنڈ دے وچ گھمدیاں آپاں نوں ملے نیں بندے تے کھیڈن ڈئے نیں تاش تے کردے آں اوہناں نال گل بات۔ بھا جی، ست سری اکال۔
ست سری اکال۔
کی حال جے؟
ودھیا، ٹھیک ٹھاک۔
آہ گیم کیہڑی کھیڈن ڈئے؟ ہیں؟
تاش کھیڈدے چھے ہتھیں۔
ایہہ نئیں، اج کتے کم کُم تے نئیں گئے؟
نئیں، اج بارش کر کے، مطلب مینہ پینا تاں کر کے گئے نئیں۔
اج مینہ پیا؟
ہاں جی، ہاں جی۔
کنا کو؟
سویرے اپنا 9-10 وجے، 11 وجے تے پیا نا مینہ، کنیاں۔
اچھا، ایہناں نے تے اوہ گل کیتی جے کہ جداں تھوڑی کو ہنیری آئی تے بتی والے منٹو منٹ بتی بند کر دیندے نا، تے ایداں ای اج تھوڑا کو مینہ پیا تے بھا جی ہونی چھٹی مار کے بہہ گئے۔ ایہو گل ہوئی؟ ہیں؟
ہاں جی۔
اچھا، ہن ایہہ گیم کیہڑی کھیڈن ڈئے جے؟
چھے ہتھیں تاش کھیڈدے جی۔
چھ ہتھیں؟
ہاں جی، ہاں جی۔
جدوں کی کہندے، کوٹ کہ ہور ہوندا ایہہ؟
ایہہ سراں بناؤنیاں چھ ہتھیں۔
ہیں؟
سراں بناؤنیاں۔
سراں بناؤندیاں۔
ہاں جی، ہاں جی۔
ہاں جی دوستو، ਪਿੰਡ ਤੱਲਾ ਅਫਗਾਨਾਂ ਦੇ ਲੋਕ ਜਿਹੜੇ ਜਦੋਂ ਵਿਹਲੇ ਹੁੰਦੇ, ਬਹਿ ਕੇ ਤਾਸ਼ ਵੀ ਖੇਡਦੇ ਜੀ। ਕਿਆ ਬਾਤ ਹੈ। ਹਾਂ, ਸਿੱਧਾ ਈ ਉਹ ਅੰਦਰ ਚੱਲ ਜਾਓ। ਹਾਂ ਜੀ ਦੋਸਤੋ, ਆਪਾਂ ਸਮਾਂ ਭੁੱਲ ਜਾਂਦੇ ਆਂ, ਆਪਾਂ ਸਮਾਂ ਜਿਹੜਾ ਬੀਤ ਜਾਂਦਾ ਵਾ ਉਹਨੂੰ ਵਿਸਾਰ ਦਿੰਦੇ ਆਂ, ਪਰ ਪੁਰਾਤਨ ਸਮੇਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਆਪਣਾ ਕਿਤੇ ਨਾ ਕਿਤੇ ਜਿਹੜਾ ਵਾ ਸਬੂਤ ਬਿਲਕੁਲ ਹੀ ਛੱਡ ਜਾਂਦੀਆਂ ਨੇ। ਤੁਸੀਂ ਮੇਰੇ ਪਿੱਛੇ ਵੇਖੋ ਕਿ ਗਾਰੇ ਦੇ ਨਾਲ ਲੱਗੀਆਂ ਇੱਟਾਂ ਅੱਜ ਵੀ ਵਰਤੋਂ 'ਚ ਆ ਰਹੀਆਂ। ਇਸ ਗੱਲ ਨੂੰ ਘੱਟੋ ਘੱਟ ਕੋਈ 400-500 ਸਾਲ, 300-400 ਸਾਲ ਹੋ ਗਏ ਆ, ਪਰ ਇਹ ਇੱਟਾਂ ਅੱਜ ਵੀ ਆਪਣੇ ਜਿਹੜਾ ਹੋਣ ਦੀ ਗਵਾਹੀ ਭਰਦੀਆਂ ਨੇ। ਔਰ ਇਹ ਤੁਸੀਂ ਮੇਰੇ ਪਿੱਛੇ ਇੱਧਰ ਘਰ ਵੇਖੋ ਕਿ ਨਿੱਕੀ ਇੱਟ ਦੀਆਂ ਹੀ ਜਿਹੜੀਆਂ ਉਹ ਕੰਧਾਂ ਨੇ, ਅੱਜ ਵੀ ਜਿਹੜਾ ਵਾ ਵਰਤਣ ਡਏ ਨੇ। ਔਰ ਇਹ ਉਹਨਾਂ ਦਾ ਘਰ ਵਾ, ਅੱਜ ਸਮੇਂ ਦੇ ਨਾਲ ਨਾਲ ਜਿਹੜਾ ਵਾ ਨਵੀਆਂ ਇੱਟਾਂ ਦੀ ਵੀ ਵਰਤੋਂ ਕਰ ਰਹੇ ਨੇ, ਨਵੀਆਂ ਇੱਟਾਂ ਦਾ ਘਰ ਬਣਾ ਲਿਆ ਵਾ। ਪਰ ਤੁਸੀਂ ਵੇਖੋਗੇ ਉਹ ਸਾਹਮਣੇ ਵੀ ਜਿਹੜਾ ਵਾ, ਇੱਧਰ ਤੁਸੀਂ ਥੋੜ੍ਹਾ ਕੈਮਰਾ ਮਾਰ ਕੇ ਵੇਖੋ ਕਿ ਨਿੱਕੀ ਇੱਟ ਜਿਹੜੀ ਆ ਅੱਜ ਵੀ ਢੇਰਾਂ ਨਾਲ ਇਸ ਪਿੰਡ ਦੇ ਵਿੱਚ ਮੌਜੂਦ ਆ। ਔਰ ਤੁਸੀਂ ਉੱਧਰ ਵੀ ਵੇਖਿਆ ਕਿ ਅੱਜ ਵੀ ਨਿੱਕੀ ਇੱਟ ਦੀਆਂ ਜਿਹੜੀਆਂ ਕੰਧਾਂ ਨੇ ਉਹਨਾਂ ਨੂੰ ਇੱਥੇ ਵਰਤ ਰਹੇ ਨੇ, ਕਿਉਂਕਿ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ ਇਸ ਤੱਲਾ ਅਫਗਾਨਾਂ ਦੇ ਵਿੱਚ ਅੱਜ ਵੀ ਮੌਜੂਦ ਨੇ। ਚਲੋ, ਉੱਥੇ ਜਾ ਕੇ ਮੱਥਾ ਟੇਕਣਾ।
ਹਾਂਜੀ ਦੋਸਤੋ, ਸਰਦਾਰ ਜਗਬੀਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਨੇ ਬਹੁਤ ਮਿਹਨਤ ਦੇ ਨਾਲ ਸਾਨੂੰ ਜਿਹੜਾ ਵਾ ਪਿੰਡ ਤੱਲਾ ਅਫਗਾਨਾ ਘੁਮਾਇਆ ਵਾ। ਸਾਡੇ ਨਾਲ ਪਿੰਡ ਦੀਆਂ ਗਲੀਆਂ ਦੇ ਵਿੱਚ ਵੀ ਗਏ ਆ ਔਰ ਵੱਡੀ ਗੱਲ ਇਹ ਆ ਕਿ ਕੰਡਿਆਂ ਝਾੜੀਆਂ ਦੇ ਵਿੱਚੋਂ ਦੀ ਲੰਘ ਕੇ ਉਹਨਾਂ ਨੇ ਸਾਨੂੰ ਪੁਰਾਤਨ ਸਮੇਂ ਦੀਆਂ ਜਿਹੜੀਆਂ ਨਿੱਕੀਆਂ ਇੱਟਾਂ ਵਾ, ਉਹਨਾਂ ਦੇ ਜਿਹੜੇ ਆ 5-5, 10-10 ਮੰਜ਼ਲੀ ਜਿਹੜੇ ਮਹਿਲ ਸੀਗੇ, ਅੱਜ ਉਹ ਜਿਹੜੇ ਢਹਿ ਢੇਰੀ ਹੋ ਗਏ ਨੇ, ਉਹਨਾਂ ਦੀਆਂ ਕੁਝ ਨਿਸ਼ਾਨੀਆਂ ਵਿਖਾਈਆਂ ਨੇ। ਤੇ ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪਣਾ?
ਤਾਰਾ ਸਿੰਘ ਆ।
ਸਰਦਾਰ ਤਾਰਾ ਸਿੰਘ ਸਰਪੰਚ ਸਾਹਿਬ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਤੇ ਸਰਪੰਚ ਸਾਹਿਬ ਜੀ, ਫਿਰ ਤੁਹਾਨੂੰ ਇੱਥੇ ਪਿੰਡ ਦੇ ਵਿੱਚ ਆਇਆਂ ਨੂੰ ਕਿੰਨਾ ਚਿਰ ਹੋ ਗਿਆ ਤੇ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੇ, ਇਹ ਸਾਨੂੰ ਸਾਰਾ ਕੁਝ ਦੱਸੋ ਜੀ।
ਅਸੀਂ ਜੀ ਭੈਣੀਓਂ ਆਏ ਆਂ।
ਇਹ ਭੈਣੀ ਕਿੱਥੇ ਈਚੋ ਗਿੱਲ ਭੈਣੀਆਂ।
ਈਚੋ ਗਿੱਲ ਭੈਣੀ ਆ। ਹਾਂ।
pakistan ਚ?
pakistan ਚ।
ਅੱਛਾ ਜੀ।
ਆਹੋ।
ਈਚੋ ਗਿੱਲ ਭੈਣੀਆਂ pakistan ਦੇ ਵਿੱਚ ਪਿੰਡ, ਹਾਂ। ਉੱਥੋਂ ਉੱਠ ਕੇ ਤੁਸੀਂ ਇੱਥੇ ਆਏ?
ਉੱਥੋਂ ਉੱਠ ਕੇ ਅਸੀਂ ਕਾਕੜੀਂ ਆ ਗਏ।
ਇਹ ਇੱਥੇ ਜਿਹੜਾ ਪਿੰਡ ਲਾਗੇ ਕਾਕੜ ਵਾ?
ਹਾਂ, ਕਾਕੜੀਂ ਆ ਗਏ।
ਅੱਛਾ ਜੀ।
ਕਾਕੜਾਂ ਤੋਂ ਅਸੀਂ ਬੋਹਲੀਂ ਚਲੇ ਗਏ।
ਠੀਕ ਹੈ ਜੀ।
ਇਸ ਤਰ੍ਹਾਂ ਹੀ ਘੁੰਮਦੇ ਘੁਮਾਉਂਦੇ ਫੇਰ ਇੱਥੇ ਆਏ।
ਇਹ ਤੱਲੇ ਅਫਗਾਨੇ ਚ?
ਹਾਂ।
ਜਦੋਂ ਤੁਸੀਂ ਆਏ ਤੇ ਉਦੋਂ ਇੱਥੇ ਕਿੱਦਾਂ ਦਾ ਮਾਹੌਲ ਸੀਗਾ ਪਿੰਡ ਦੇ ਵਿੱਚ? ਕਹਿੰਦੇ ਕਿ ਕਾਫੀ ਮੁਸਲਮਾਨਾਂ ਦੇ ਚੁਬਾਰੇ ਸੀਗੇ।
ਬੜੇ ਜ਼ਿਆਦਾ ਚੁਬਾਰੇ, ਥੋੜ੍ਹੇ ਨਹੀਂ।
ਠੀਕ ਹੈ ਜੀ।
ਗਲੀਆਂ ਪੱਕੀਆਂ ਸੀ, ਉਦੋਂ ਵੀ ਪੱਕੀਆਂ ਸੀ।
ਠੀਕ ਹੈ ਜੀ।
ਹਾਂ।
ਉਦੋਂ ਫਿਰ ਰਿਹਾਇਸ਼ ਤੁਸੀਂ ਉਹਨਾਂ ਜਾ ਕੇ ਕੀਤੀ ਜਾਂ ਆਪਣੇ ਘਰ ਆਪ ਬਣਾਏ?
ਨਹੀਂ, ਨਹੀਂ, ਉਹੀ ਛੱਤ ਛੁੱਤ ਉਹਨਾਂ ਤੇ ਪਾਉਣੀ ਪਈ, ਉਹਨਾਂ ਤੇ ਹੀ ਰਹੇ।
ਅੱਛਾ, ਉਹਨਾਂ ਤੇ ਕਾਫੀ ਚਿਰ ਤੁਸੀਂ ਰਹੇ, ਹਨਾ?
ਹਾਂ।
ਤੇ ਉਹ ਸਮਾਂ ਜਿਹੜਾ ਵਾ ਫਿਰ ਉਹਦੇ ਤੋਂ ਬਾਅਦ ਕਿੰਨਾ ਕੁ ਚਿਰ ਬਾਅਦ ਤੁਸੀਂ ਉਹ ਸਾਰਾ ਕੁਝ ਜਿਹੜਾ ਉਹ ਪੁਰਾਣੇ ਹੋ ਗਏ, ਢਹਿ ਗਏ ਤੇ ਆਪਣੇ ਘਰ ਬਣਾ ਲਏ ਫਿਰ?
30 ਸਾਲ। ਅੱਛਾ। 30 ਸਾਲਾਂ ਤੋਂ ਬਾਅਦ ਆਪਣੇ ਪੈਰ ਲੱਗੇ।
ਠੀਕ ਹੈ ਜੀ। ਹਾਂ। ਅੱਜ ਯਾਨੀ ਕਿ ਪੂਰੀ ਮਹਾਰਾਜ ਦੀ ਕਿਰਪਾ ਵਾ, ਪੂਰੀ ਪਰਮਾਤਮਾ ਦੀ ਮਿਹਰ ਵਾ।
ਹਾਂ, ਬੜਾ ਹਾਂ।
ਠੀਕ ਹੈ ਜੀ।
ਇਹ ਅਸੀਂ ਕਈ ਥਾਈਂ ਘੁੰਮੇ ਵੀ ਆਂ, ਕਈ ਥਾਈਂ ਸਾਡੇ ਵੱਡੇ ਵਿਚਾਰੇ, ਤੇ ਚਲੋ ਰੋਟੀ ਦੀ ਤੇ ਉਦੋਂ ਮੁਸ਼ਕਲ ਹੀ।
ਹਾਂਜੀ, ਹਾਂਜੀ।
ਕੋਈ ਇੰਨਾ ਪੈਸਾ ਨਹੀਂ ਸੀ ਕਿਸੇ ਕੋਲ।
ਹਾਂਜੀ, ਹਾਂਜੀ।
ਤੇ ਅੱਜ ਤੇ ਹੁਣ ਚਲੋ।
ਚਲੋ, ਹਾਂਜੀ ਦੋਸਤੋ, ਇਹ ਪਿੰਡ pakistan ਦੇ ਵਿੱਚ ਭੈਣੀ ਗਿੱਲਾਂ ਦੀ, ਜਿੱਥੋਂ ਉੱਠ ਕੇ ਜਿਹੜੇ ਆ ਇਹ ਤੱਲਿਆਂ ਦੇ ਲੋਕ ਆਏ। ਹਾਂ। ਤੇ ਪਿੰਡੋਂ ਪਿੰਡ ਕਹਿੰਦੇ ਕਿ ਕਾਕੜਾਂ ਤੋਂ ਫਿਰ ਬੋਹਲੀਂ ਤੇ ਬੋਹਲਿਆਂ ਤੋਂ ਤੱਲੇ ਅਫਗਾਨੇ ਦੇ ਵਿੱਚ ਆ ਕੇ ਇਹਨਾਂ ਨੇ ਆਪਣੇ ਜਿਹੜਾ ਪਿੰਡ ਦੇ ਵਿੱਚ ਇੱਥੇ ਆ ਕੇ ਵਾਸ ਕੀਤਾ। ਕਹਿੰਦੇ ਆ ਕਿ ਕਿਸਾਨ ਨੂੰ ਤੁਸੀਂ ਖਾਂਦੇ ਨੂੰ ਵੇਖਦੇ ਜੇ, ਹਾਂ। ਪਰ ਕਿਸਾਨ ਦੇ ਜਿਹੜੇ ਪਿੱਛੇ ਪਿੱਛੇ ਮਿਹਨਤ ਵਾ, ਤੁਸੀਂ ਉਹ ਨਹੀਂ ਵੇਖਦੇ। ਕਿਸਾਨ ਨੂੰ ਮਿਹਨਤ ਬਹੁਤ ਹੀ ਜ਼ਿਆਦਾ ਕਰਨੀ ਪੈਂਦੀ ਆ ਤੇ ਮਿਹਨਤ ਕੋਈ ਵੀ ਬੰਦਾ ਕਰਦਾ ਵਾ ਤੇ ਪਰਮਾਤਮਾ ਫਲ ਜ਼ਰੂਰ ਲਾਉਂਦਾ ਵਾ। ਉਸ ਦੇ ਪਿੱਛੇ ਬਹੁਤ ਸਾਰੀ ਇਹਨਾਂ ਨੇ ਮਿਹਨਤ ਕੀਤੀ ਤੇ ਅੱਜ ਪਰਮਾਤਮਾ ਨੇ ਬਹੁਤ ਸਾਰੀ ਦਾਤ ਬਖਸ਼ੀ ਆ। ਬਹੁਤ ਸੋਹਣੇ ਘਰ ਨੇ, ਬਹੁਤ ਵਧੀਆ ਇਹਨਾਂ ਦਾ ਫਾਰਮਰ ਡੇਅਰੀ ਆ। ਔਰ ਵੱਡੀ ਗੱਲ ਇਹ ਆ ਕਿ ਇਹਨਾਂ ਦੇ ਜਿਹੜੇ ਬੇਟੇ ਆ ਸਰਦਾਰ ਜਗਬੀਰ ਸਿੰਘ ਜੀ, ਇਸ ਪਿੰਡ ਦੇ ਸਰਪੰਚ ਨੇ ਔਰ ਬਹੁਤ ਚੰਗੇ ਇਨਸਾਨ ਨੇ। ਔਰ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਤੇ ਉਹਨਾਂ ਦੇ ਫਾਦਰ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਾਰਾ ਪਿੰਡ ਵਿਖਾਇਆ। ਹਾਂਜੀ ਦੋਸਤੋ, ਸਰਪੰਚ ਸਾਹਿਬ ਦੇ ਫਾਦਰ ਸਾਹਿਬ ਨਾਲ ਗੱਲਾਂ ਕੀਤੀਆਂ ਨੇ, ਕੁਝ ਆਪਾਂ ਸਰਪੰਚ ਸਾਹਿਬ ਦੇ ਨਾਲ ਗੱਲਾਂ ਕਰਦੇ ਆਂ سرپنچ صاحب، تسیں سانوں ایہہ دسو کہ تہاڈے وڈ وڈیریاں نے تہانوں تہاڈے پچھوکڑ بارے کجھ دسیا ہووے تاں ساڈے نال گلاں سانجھیاں کرو۔
ہاں، ساڈا جی پچھلا پنڈ جدوں 47 توں جڑیا pakistan دے وچ بھینی پنڈ سی، ساڈے دادا جی دسدے سی۔
ٹھیک ہے جی۔
اوہ پنڈ دے وچ ساڈے دادا جی دا فادر دا نام سی منگل سنگھ۔
ٹھیک ہے۔
منگل سنگھ دا بھرا سی گنگا۔
پڑدادے دا نام منگل سنگھ۔
ہاں، پڑدادے دا نام منگل سنگھ۔
تے دادے دا نام؟
سردار دولہ سنگھ۔
سردار دولہ سنگھ۔
ہاں جی، تے اوہناں دے بھرا سی، پڑدادے دا بھرا سی گنگا سنگھ۔ اوہ اوتھے pakistan دے وچ جدوں سفید پوش سی، اودوں انگریز اوہدے مطلب صلاح لین توں بناں بندہ پھاہے لاؤندے سی یا نہیں لاؤندے۔
ٹھیک ہے۔
اینی چلدی سی، اوہ گھوڑے تے ہوندا سی، اوہدا دو باڈی گارڈ ہوندے سی۔
ٹھیک ہے۔
بھینی پنڈ دے وچ ساڈی 1100 وگھا زمین سی۔
ٹھیک ہے۔
جیہڑی مطلب چھڈ کے اوتھوں آئے نیں جدوں 47 چ ونڈ ہو گئی، ایدھر آ گئے نیں۔ اج وی اوہ پنڈ جیہڑا بھینی پنڈ آ، منگل سنگھ دی بھینی وجدی، ساڈے پڑدادے دے ناں تے وجدی۔
ٹھیک ہے۔
تے اوتھے ایہناں دے مطلب چنگے سبندھ سی، چار پپل سی ایہناں دے گھر دے دسدے، کیونکہ سارا پنڈ ایہناں دے گھر آ کے، جنے وی ایہناں دا مسلماناں دا بڑا پریم سی۔
ٹھیک ہے جی۔
تے سارے ایہناں دے گھر آ کے بہندے بوہندے سی۔
اچھا، یعنی کہ جتھے گھر سی اوتھے چار پپل آ۔
چار پپل سی۔
ہو سکدا اوہ پپل اج وی موجودہ ہون، کیونکہ اسیں جدوں pakistan دیاں ساڈے کول ویڈیو ہے نا، نیٹ راہیں اسیں ویکھدے آں نا، اپنے چینل دے ذریعے یا دوجے چینلاں دی ویڈیو ویکھدے آں، تے اوتھے اج وی اوہ حویلیاں، ہندوآں دیاں حویلیاں، زمینداراں جٹاں دیاں حویلیاں اج وی pakistan اوداں ہی پئیاں نیں، کسے نے اوہناں نے چھیڑیاں نہیں آ، ایداں ہی کہندے کہ اسیں یاد دے طور تے سانبھ کے رکھیاں وا۔ تے ہو سکدا کہ اج وی اوتھے اوہ پپل سارا کجھ موجود ہووے۔
ہو سکدا جی، شاید ہووے۔
ٹھیک ہے جی۔
تے ساڈے پنڈ دے ایتھے بندے اک دو واری گئے وی ہیگے آ، پر اوہ پنڈ دے وچ وی گئے آ، پر اوہناں نوں پتا نہیں کہ کیہڑی حویلی کیہڑی نہیں، اوہناں نوں پتا نہیں، پر اوہناں نوں اینا پتا ہیگا کہ اج وی اوہ پنڈ اوس طرح ہی وجدا۔
سماں وی بہت ہو چکا۔
سماں بہت ہو گیا۔
سماں بہت ہو چکا۔
تے چلو ساڈے توں کوئی گیا کوئی نہیں، پر ساڈے دادا جی دسدے کہ کوئی رانجھا مراثی سی ایہناں دا، سجن متر ایہناں کول آؤندا سی۔
ہاں جی۔
تے اک ہی، ہاں، اک کی ہور دسیا، ناں کی دسیا جی؟
سجن۔
سہینا۔ سہینا۔ اک سہینا آؤندا سی ایہناں کول۔ فیر میں دو ناں یاد، بڑے دسدے، ناں سانوں یاد بھل گئے۔
مسلمان برادری۔
ہاں، مسلمان۔
اچھا، اوہناں نال اینا موہ پیار سی کہ اکٹھے آ کے بیٹھ جاندے۔
مطلب سانوں گلاں دسدے ہوندے سی اوہناں دیاں وی آہ گلاں سی اوہناں دیاں، کئی سانوں بڑے ناں دسدے، پر چیتا بھل گیا سانوں۔
اچھا جی۔
یاد بھل گئی آ۔
کیا بات ہے جی دوستو، سرپنچ صاحب کہہ رہے نیں کہ ساڈی 1100 وگھا جیہڑی زمین آ، اج وی بھینی لاگے آ، کیونکہ اودھر دے جیہڑے لوک سی، ایدھر اپنیاں بہت ساریاں یاداں تے جائیداداں، پراپرٹیاں، جداں چبارے، محل، زمیناں چھڈ گئے سیگے۔ تے جیہڑے اودھروں زمیندار سردار آئے سی لوک، اپنیاں جیہڑیاں اودھر بہت ساریاں پراپرٹیاں تے زمیناں جیہڑیاں چھڈ کے ایدھر آ گئے سی۔ ہاں جی دوستو، سرپنچ صاحب نال گل کیتی، سانوں بہت ودھیا لگیا۔ ایہہ ہے جی پنڈ تੱਲਾ ਅਫਗਾਨਾਂ। کچھ سماں پہلاں جیہڑا اس پنڈ دے ناں نال جڑیا سی، پر بہت سماں ہو گیا وا۔ ہن ایہہ پنڈ آ ਤੱਲਾ। اج دی ساڈی ویڈیو تہانوں کداں دی لگی، کمنٹاں دے وچ ضرور دسیو۔ ویڈیو نوں جیہڑا زیادہ توں زیادہ شیئر کر دیو تاں کہ لوکاں تک جیہڑا پہنچ سکے۔ تو Sarhadi lok virsa channel ویکھن والیاں نوں بہت سارا پیار تے بہت سارا ستکار۔ Thank you, مہربانی۔